ਨਹੀਂ ਤੇਰੇ ਡੇਲਿਆਂ ਤੇ ਵੇਖਦਾ ਨਹੀਂ ਅੰਨਿਆ ਜਿਹਾ।
ਤੇ ਤੂੰ ਥੱਲੇ ਖਲਾਰਾ ਪਾ ਕੇ ਰੋਜ਼ ਬਹਿ ਜਾਨੀ ਆ ਰਾਹ 'ਚ।
ਤੂੰ ਪਰੇ ਇੰਨਾ ਥਾਂ ਮੈਂ ਤੁਰ ਕੇ ਨੀ ਲੰਘ ਸਕਦਾ।
ਮੇਰੀ ਮਰਜ਼ੀ ਮੈਂ ਜਿੱਧਰੋਂ ਮਰਜ਼ੀ ਲੰਘਾ।
ਤੂੰ ਮੇਰੇ ਕੱਪੜੇ ਉੱਤੋਂ ਦੀ ਲੰਘਣਾ।
ਕੱਪੜਿਆਂ ਤੋਂ ਲੰਘਣਾ ਹਰ ਥਾਂ ਤੇਰੇ ਕੱਪੜੇ।
ਇੱਕ ਗਰਮੀ 'ਚ ਬੂਟ ਪਾ ਕੇ ਤੁਰਿਆ ਫਿਰਦਾ ਉਧਰ ਨਾ ਤੇਰੇ ਖ- ਖਰੋੜੇ ਗਲ ਜਾਣੇ।
ਮੈਂ ਪਾਏ ਤੈਨੂੰ ਕੀ ਪ੍ਰੋਬਲਮ ਆ?
ਪਜਾਮਾ ਪਜੂਮਾ ਪਾ ਲਿਆ ਕਰ ਆ ਗਿਆ ਭੀੜੀ ਜੀ ਪੈਂਟ ਹੀ ਪਾ ਕੇ ਤੁਰਿਆ ਫਿਰਦਾ ਰਹਿੰਦਾ ਆ।
ਆ ਵੀ ਚੋਲੇ ਜੇ ਸੀਨੀ ਨਹੀਂ ਤੂੰ ਵੀ।
ਤੇਰੇ ਨਾਲ ਚੰਗੇ ਹੀ ਸੀਨੀ ਆ।
ਜਾ ਜਾ ਕੈਂਚੀ ਨਾ ਦੰਦਾਂ ਤੇ ਖਾਲੀ ਮੇਰੇ ਕੋ
ਤੇਰੇ ਮੈਂ ਗਿੱਟਿਆਂ ਨੇ ਛੱਡ ਦੇਣੀ ਮੈਂ ਤੈਨੂੰ ਦੱਸਤਾ ਹੀ ਓ।
ਛੱਡ ਦੇਣੀ ਤੂੰ ਇੱਥੇ।
ਬੰਦਾ ਉਧਰ ਦੀ ਲੰਘਦਾ ਇੰਨਾ ਥਾਂ ਛੱਡ ਕੇ ਇੱਥੋਂ ਦੀ ਕਿਹੜੀ ਮੋਰ ਮੋਰ ਲੰਘਦਾ ਹੀ ਕਿਤੇ ਮਾਰਾਂ ਇੱਕ। ਫਿਰ ਮੰਮੀ ਨੂੰ ਸ਼ਿਕਾਇਤਾਂ ਲਾਉਂਦਾ ਨਿਆਣਿਆਂ ਵਾਂਗੂ ਜਾਂਦਾ।
ਤੇ ਲਾਉਣੀਆਂ ਨਹੀਂ ਆ।
ਲਾਉਣੀਆਂ ਨਹੀਂ ਮੈਂ ਕੱਲਾ ਨਜਿੱਠਿਆ ਕਰਨਾ ਨਾ ਮੇਰੇ ਨਾਲ।
ਮੈਂ ਪਾੜ ਦੇਣਾ ਫੜ ਕੇ ਕੱਪੜਾ ਜਿਹਾ।
ਮੰਮੀ ਪਾੜ ਕੇ ਵਿਖਾ ਵੇਖ ਤੇਰਾ ਝੱਗਾ ਜਿਹਾ ਕਿੱਦਾਂ ਪਾੜੂਗੀ।
ਹਾਂ।
ਆ ਪਾਇਆ ਪਤਾ ਨੀ ਚੋ ਚੋ ਪਰਸੋਂ ਚੌਥ ਦਾ ਪਾ ਕੇ ਤੁਰਿਆ ਫਿਰਦਾ ਗੰਦਾ ਮੈਲ ਦਾ ਮਾਰਿਆ ਕਿਤੇ ਨਹਾ ਧੋ ਵੀ ਲਿਆ ਕਰ।
ਪਾਇਆ ਮੈਂ ਪਾਇਆ ਤੈਨੂੰ ਕੀ ਆ? ਤੈਨੂੰ ਕੀ ਗੱਲ ਆ?
ਮੈਨੂੰ ਪੰਗੇ ਨਾ ਲੈ ਮੈਂ ਤੈਨੂੰ ਦੱਸੀ ਜਾਂਦੀ ਮੈਨੂੰ ਅੱਗੇ ਬੜੀ ਖਿੰਝ ਚੜੀ ਹੋਈ ਆ।
ਹੂੰ ਖੇਜ ਚੜੀ ਆ ਤੈਨੂੰ। ਚੱਲ।
ਚੱਕ ਫੇ ਤੂੰ ਹੀ ਤੂੰ ਹੀ ਕੱਢੂਗਾ ਹੁਣ ਇਹ।
ਮੈਂ ਲੈ ਜਾਣਾ ਮੈਂ ਲੈ ਜਾਣਾ ਵੇਖੀ। ਆ ਵੀ ਲੈ ਜਾਣਾ ਵੇਖੀ। ਆ ਲੈ।
ਜਾ।
ਆ ਲੈ। ਚੱਲ ਪਾਸੇ ਹੋ।
ਤੇਰਾ ਮੈਂ ਦੱਸਾਂ ਪਤਾ ਤੈਨੂੰ। ਫੀਨਾ ਜਿਹਾ ਸਾਰੇ ਖਲਾਰੇ ਪਾ ਕੇ ਚਲ ਗਿਆ ਆ ਤੇ ਮੰਮੀ ਦੇਖੀ ਤੇ ਹੱਡੀਆਂ ਛਲਾਉਂਦੀ। ਅਕਲ ਹੀ ਨਹੀਂ ਆਉਣੀ ਇਹਨੂੰ ਬੌਂਤਰ ਜਿਹੇ ਨੂੰ ਹਜੇ ਵਿਆਹ ਕੀਤਾ ਆ ਮੰਮੀ ਨੇ। ਮੇਰਾ ਕੱਪੜਾ ਪਤਾ ਨੀ ਕਿੱਥੇ ਸੁੱਟ ਗਿਆ ਹੁਣ।
ਰੋਜ਼ ਦਾ ਹੀ ਕੰਮ ਇਹਨਾਂ ਭੈਣ ਭਰਾਵਾਂ ਦਾ ਕਿੱਦਾਂ ਭੇਡਾਂ ਬੱਕਰੀਆਂ ਵਾਂਗੂ ਲੜਦੇ ਰਹਿੰਦੇ ਕੋਈ ਹੋਰ ਕੰਮ ਨਹੀਂ। ਮੰਮੀ ਦਾ ਫੋਨ ਆ ਗਿਆ। ਚਲ ਸ਼ੁਕਰ ਆ ਇਹਨਾਂ ਦੀ ਲੜਾਈ ਵੱਲੋਂ ਧਿਆਨ ਹਟ ਗਿਆ ਮੇਰਾ। ਹੈਲੋ। ਹਾਂਜੀ ਮੰਮੀ ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ ਵਧੀਆ ਤੁਸੀਂ ਸੁਣਾਓ? ਕੁਛ ਨਹੀਂ ਮੰਮੀ ਮੈਂ ਫ੍ਰੀ ਹਾਂ ਹੋਰ ਕੀ ਕਰਨਾ ਮੈਂ। ਹਾਂਜੀ ਤੇ ਨਹੀਂ ਲਾਇਆ ਹਜੇ ਵੀ ਮੇਰੀ ਸੱਸ ਨੇ ਕੰਮ ਤੇ ਤੇ ਮੈਂ ਕੀ ਕਵਾਂ ਉਹਨੂੰ? ਕੋਈ ਨਹੀਂ ਮੰਮੀ ਕਰ ਲੂੰਗੀ ਮੈਂ ਆਪੇ ਉੱਠ ਕੇ ਕਰ ਲਈਦਾ ਵਾ। ਠੀਕ ਹੈ ਠੀਕ ਹੈ ਸਮਝਦਾਰ ਆ ਮੈਂ ਕੋਈ ਨਹੀਂ। ਉਹ ਜਦੋਂ ਆਪ ਹੀ ਨਹੀਂ ਅਗਲਾ ਕਹਿੰਦੇ ਤੇ ਫਿਰ ਮੈਂ ਐਵੇਂ ਗਾਂਹ ਗਾਂਹ ਕੇ ਕਰੀ ਜਾਵਾਂ ਕੰਮ। ਠੀਕ ਅੱਛਾ ਆਉਣ ਲੱਗੇ ਜੇ? ਚਲ ਆ ਜਾਓ ਫਿਰ ਡੈਡੀ ਵੀ ਨਾਲ ਹੀ ਹੈ। ਠੀਕ ਹੈ ਠੀਕ ਹੈ ਕੋਈ ਨਹੀਂ। ਆ ਜਾਓ ਮੈਂ ਮੰਮੀ ਉਹਨਾਂ ਨੂੰ ਦੱਸ ਦਿੰਨੀ ਆ। ਠੀਕ ਹੈ।
ਮੰਮੀ ਨੇ ਨਾ ਪਹਿਲੇ ਨੰਬਰ ਤੇ ਮੈਨੂੰ ਪ੍ਰਵਚਨ ਸੁਣਾਉਣੇ ਹੁੰਦੇ ਆ। ਕੰਮ ਕਰ ਲਾ ਹੋ ਜੇ ਫਲਾਂ ਢੀਂਗ।
ਲੈ।
ਕਿੱਥੇ ਵੱਜਦਾ ਫਿਰਦਾ ਵਾ?
ਇੱਥੇ ਕੋਈ ਸਾਰੇ ਪਰੇ ਤੋਂ ਪਰੇ ਹੀ ਆ।
ਕਿੱਥੇ ਵੱਜਦਾ ਫਿਰਦਾ? ਅੱਖਾਂ ਕੀ ਕੋਲ ਡੋਡੇ ਆ ਤੇਰੇ?
ਉਹ ਬਾਂਦਰੀ ਜੀ ਮੇਰੇ ਨਾਲ ਲੜਾਈ ਲੈਂਦੀ ਆ ਉਹਦਾ ਹੀ ਕੱਪੜਾ ਹੀ ਆਵੇ ਅਸੀਨ ਦੇ ਹੀ ਮੈਂ ਖੋ ਕੇ ਲਿਆਂਦਾ।
ਆ ਕੀ ਆ? ਵੇ ਲੜਿਆ ਤੂੰ ਹੋ ਲੜਿਆ ਤੂੰ ਆ ਉਹਦੇ ਨਾਲ ਤੂੰ ਲੜਿਆ ਵਾ।
ਹਾਂ
ਤੂੰ ਇਹੋ ਤਮਾਸ਼ੇ ਕਰਦਾ ਉਹਦੀ ਤੇ ਸ਼ਰਮ ਕਰ ਜਿਹੜੀ ਅੰਦਰ ਵਿਆਹ ਕੇ ਲਿਆਂਦੀ ਆ। ਸੰਗ ਕਰ ਥੋੜੀ ਬਹੁਤ ਹਾਏ ਹਾਏ ਕਿਸੇ ਦਾ ਆਇਆ ਵਾ।
ਆ ਕੱਪੜਾ ਦੋ ਮੈਂ ਨਹੀਂ ਉਹਨੂੰ ਦੇਣਾ ਦੁਣਾ। ਮੈਂ ਉਥੇ ਉੱਤੇ ਟੰਗ ਦੇਣਾ। ਚੱਲ ਆਪੇ ਲਾਊਗੀ।
ਫਟੇ ਮੂੰਹ ਤੇਰੀ ਕਰਤੂਤ ਦਾ ਹੁਣ ਲਾ ਕੇ ਦੇ ਚੱਲ
ਆਪੇ ਲਾਊਗੀ। ਆਪੇ ਲਾਊਗੀ ਮੈਂ ਕਾਹਤੋਂ ਲਾਉਣਾ ਵਾ? ਆਪੇ ਲਾਊਗੀ। ਪੰਗੇ ਲੈਂਦੀ ਮੇਰੇ ਨਾਲ।
ਉਹ ਤੇ ਆਪ ਤੂੰ ਪੰਗੇ ਲੈਣਾ ਉਹਦੇ ਨਾਲ ਹੁਣ ਤੇਰੇ ਦੁਆਲੇ ਡਾਂਗ ਫੜਨੀ ਪੈਣੀ ਹੁਣ ਤਿਆਰ ਕਿੱਥੇ ਹੋਇਆ ਵਾ ਆਹ ਤੋੜ ਕੇ ਵਿਖਾ ਤੈਨੂੰ ਦੱਸਾਂ ਪਤਾ।
ਮੈਂ ਉਹਦੇ ਦੰਦ ਤੋੜ ਦੇਣੇ ਦੰਦ। ਆਹੋ।
ਬਗਾਨੇ ਘਰ ਜਾਣਾ ਦੰਦ ਤੋੜ ਕੇ ਤੇ ਮੁੜ ਕੇ ਵਿਆਹੀ ਵੀ ਨਹੀਂ ਜਾਣੀ ਉਹ।
ਨਾ ਵਿਆਹੀ ਜਾਵੇ।
ਮੁੜ ਕੇ ਤੇਰੇ ਨਾਲ ਲੜਦੀ ਰਹਿਣਾ ਇੰਨੇ ਇੱਥੇ। ਆਹ ਬੂਟ ਕਿੱਥੇ ਕੱਸੇ ਪਹਿਲਾਂ ਮੈਨੂੰ ਇਹ ਦੱਸ।
ਮੈਂ ਮੇਲਾ ਵੇਖਣ ਚੱਲਿਆ ਵਾਂ। ਆਹ ਵੇਖ ਲਓ। ਆਹ ਵੇਖ ਆਹ ਧਾਗਾ ਕਿੱਦਾਂ ਲਾਇਆ
ਤੇ ਪੁੱਤ ਮੇਰੀ ਗੱਲ ਸੁਣ ਕਿਤੇ ਨਹਾ ਵੀ ਲਿਆ ਕਰ ਵੀ ਏਦਾਂ ਹੀ ਤੁਰ ਪਿਆ ਵਾ। ਕਿੱਦਾਂ ਦਾ ਰੰਗ
ਉਹ ਵੀ ਇਹੋ ਗੱਲ ਕਹਿੰਦੀ ਮੰਮੀ ਤੁਸੀਂ ਵੀ ਇਹੋ ਗੱਲ।
ਜੇ ਰੱਬ ਨੇ ਮਾਸਾ ਰੰਗ ਕਾਲਾ ਦੇਤਾ ਇਹਨੂੰ ਮਾਸਾ ਚਿੱਟਾ ਕਰ ਲਾ ਮਾਸਾ ਸਾਬਣ ਸਾਬਣ ਲਾ ਦੋ ਤਿੰਨ ਵਾਰੀ।
ਕਾਦੇ ਨਾਲ ਕਰਾਂ? ਕਾਦੇ ਨਾਲ ਕਰਾਂ ਚਿੱਟਾ?
ਸਾਬਣ ਲਾ।
ਐਵੇਂ ਹੀ ਸਾਬਣ ਲਾ ਇੱਥੇ। ਆਪਣੇ ਕੋਲੋਂ ਹੀ।
ਜਾ ਦਫਾ ਹੋ ਨਹੀਂ ਤੇ ਕੱਪੜਾ ਲਾ ਕੇ ਦੇ ਚੱਲ ਲਾ ਲਾ। ਦਫਾ ਹੋਣਾ ਨਾ ਹੋਵੇ, ਕੋਈ ਚੱਜ ਦੀ ਗੱਲ ਨਹੀਂ ਕਰਦਾ ਹੁਣ ਟੰਗਿਆ ਤਾਂ ਹੁਣ ਲਾਏਗਾ ਕਿੱਦਾਂ ਦੱਸ?
ਵੇਖ ਆ ਲੱਥ ਗਿਆ ਈ, ਮੈਂ ਲੈ ਜਾਣਾ ਹੁਣ।
ਹਟੇ ਮੂੰਹ ਇਹਦੀ ਕਰਤੂਤ ਦਾ ਵਿਆਹ ਦਿੱਤਾ ਮੈਂ ਤੇ ਐਵੇਂ ਜਾਣ ਕੇ ਉਹ ਭਾਵੇਂ ਮੇਰੇ ਦਿਵਾਲੇ ਹੋ ਜੇ ਦੂਜੀ ਜਿਹੜੀ ਆਈ ਆ ਅੱਗੇ ਕੁੜੀ ਮੇਰੇ ਦਿਵਾਲੇ ਹੁੰਦੀ ਆ ਵੀ ਇਹਨੂੰ ਕਾਹਨੂੰ ਵਿਆਹ ਲਿਆ ਵਾ। ਮੁੰਦਰਾ ਖੋਤਾ।
ਉਹਨੂੰ ਮੈਂ ਸੂਟ ਕੱਟ ਲੈਣਾ ਸੀ। ਸੜਿਆ ਜਿਹਾ ਖਲਾਰਾ ਪਾ ਕੇ ਤੇ ਚਲ ਗਿਆ।
ਕੀ ਤੁਸੀਂ ਰੋਜ਼ ਦਿਹਾੜੀ ਤਮਾਸ਼ਾ ਲਾਇਆ ਹੁੰਦਾ ਪਹਿਲਾਂ?
ਮੰਮੀ ਮੈਂ ਨੀ ਤਮਾਸ਼ਾ ਲਾਉਂਦੀ ਤਮਾਸ਼ਾ ਤੇ ਤੁਹਾਡਾ ਮੁੰਡਾ ਲਾਉਂਦਾ ਵਾ। ਭੋਰਾ ਜਿੰਨੀ ਅਕਲ ਨਹੀਂ ਹੈਗੀ ਉਹਨੂੰ।
ਨਹੀਂ ਪਹਿਲਾਂ ਲੱਗਣ ਡਿਆ ਵੀ ਉਹ ਵਿਆਹਿਆ ਵਾ। ਕੀ ਕਰਤੂਤਾਂ ਕਰਦਾ ਵਾ ਨਾਲੇ ਤੂੰ ਹੀ ਡਹਿ ਪੈਣੀ ਉਹਦੇ ਉਹ ਜਦੋਂ ਬੋਲਦਾ ਨਾ ਤੂੰ ਹੀ ਚੁੱਪ ਕੀਤੀ ਰਿਹਾ ਕਰ।
ਮੈਂ ਇੱਥੇ ਸੂਟ ਕੱਟਣ ਦੀ ਐ ਕਰਕੇ ਕਰਕੇ ਗਿਆ ਲਾਗੋਂ ਦੀ ਸਾਰਾ ਮੇਰਾ ਸੂਟ ਧੂ ਕੇ ਲੈ ਗਿਆ ਦੂਜੇ ਸੂਟ ਵੇਲੇ ਮੇਰਾ ਉਹ ਮਾਰਿਆ ਚੁੱਕ ਕੇ ਖੂੰਜੇ।
ਹੱਦ ਹੋ ਗਈ ਉਹ ਨਵੀਂ ਸਵੀਂ ਜਿਹੜੀ ਬੈਠੀ ਅੰਦਰ ਉਹ ਕੀ ਆਂਦੀ ਉਹ ਤੁਹਾਨੂੰ ਚੰਗਾ ਤੁਸੀਂ ਤਮਾਸ਼ਾ ਲਾਇਆ ਤੁਸੀਂ ਤੇ ਦਸ ਦਸ ਬਾਰਾਂ ਬਾਰਾਂ ਸਾਲਾਂ ਦੇ ਨਿਆਣੇ ਵਾਂਗੂ ਕਰਦੇ ਆ।
ਕੋਈ ਗੱਲ ਨਹੀਂ ਭਾਬੀ ਨੂੰ ਪਤਾ ਹੀ ਆ। ਇਹ ਤੇ
ਪਤਾ ਵਾ ਜਲੂਸ ਕੱਢੋ ਚੰਗੀ ਤਰ੍ਹਾਂ ਆ ਲੈ ਫੜ ਆ ਕੀ ਆ?
ਕਮੀਜ਼ ਦਾ ਪਾਸਾ ਲੈ ਗਿਆ ਸੀ ਚੁੱਕ ਕੇ ਇੱਕ।
ਆ ਜੇ ਹੁਣ ਉਹਨੇ ਅਮਰੂਦ ਦੇ ਉੱਤੇ ਟੰਗ ਦਿੱਤਾ ਸੀ। ਮੰਮੀ ਮੇਰੇ ਮੰਮੀ ਹੁਣੀ ਆਉਣ ਲੱਗੇ ਉਹਨਾਂ ਨੇ ਨਾ ਫੋਨ ਲਾਇਆ ਜੇ। ਅੱਛਾ ਹੁਣੇ? ਹਾਂਜੀ ਡੈਡੀ ਤੇ ਮੰਮੀ ਆਉਣ ਲੱਗੇ ਆ। ਹਾਂ ਹਾਏ ਕਿਤੇ 2 ਮਿੰਟ ਪਹਿਲਾਂ ਫੋਨ ਕਰਦੇ ਤੇ ਉਹ ਵੀ ਪਤਾ ਨਹੀਂ ਕਿੱਧਰ ਨੂੰ ਨਿਕਲੇ ਉਹਨੇ ਹੁਣ ਸ਼ਾਮਾਂ ਨੂੰ ਘਰ ਵੜਨਾ ਕਿਤੇ ਨਾ ਕਿਤੇ ਗਰਾਊਂਡੇ ਬਹਿ ਜਾਂਦਾ ਜਾ ਕੇ ਤੇ ਆ ਬੈਟ ਬਾਲ ਖੇਡਦਾ ਰਹਿੰਦਾ।
ਉਹਨੂੰ ਕਿਹੜਾ ਘਰੇ ਬਹਿਣ ਦਾ ਪਤਾ ਵਾ ਪਤਾ ਵੀ ਆਇਆ ਪਤਾ ਘਰੇ ਰਿਹਾ ਕਰੇ ਸੌ ਰਿਸ਼ਤੇਦਾਰ ਆਉਂਦੇ ਤੁਸੀਂ ਕਿਹੜਾ ਉਹਨੂੰ ਕੁਛ ਕਹਿੰਦੇ ਆ? ਫੋਨ ਕਰੋ ਆਪੇ ਆ ਜਾਊਗਾ ਕਿ।
ਹੁਣ ਜੇ ਫੋਨ ਪਹਿਲਾਂ ਕੀਤਾ ਹੁੰਦਾ ਦੀ ਮੰਮੀ ਨੇ ਤੇ ਮੈਂ ਉਹਨੂੰ ਕਹਿੰਦੀ ਉਹਨੂੰ ਰੋਕ ਲੈਂਦੀ। ਹੁਣ ਉਹਨੇ ਸ਼ਾਮਾਂ ਨੂੰ ਆਉਣਾ ਜਾ ਕੇ। ਅੱਗੇ ਨੀ ਤੈਨੂੰ ਉਹਦਾ ਪਤਾ ਜਿਉਂ ਘਰੋਂ ਨਿਕਲਦਾ ਤੇ ਅੱਠ ਵਜੇ ਰੋਟੀ।
ਰੋਟੀ ਵੀ ਉਹਨੂੰ ਭੁੱਲੀ ਰਹਿੰਦੀ ਆ।
ਤੇ ਫੋਨ ਕਰ ਲੋ ਕੀ ਪਤਾ ਆਈ ਜਾਵੇ। ਤੂੰ ਫੋਨ ਘਰ ਛੱਡ ਗਿਆ ਵਾ।
ਫੋਨ ਕਰਕੇ ਵੇਖ ਲੈਨੀ ਆ ਜੇ ਆ ਜਾਊਗਾ।
ਪਾਣੀ ਪੀ ਲਾ ਮੰਮੀ।
ਫੋਨ ਵੀ ਕਰਕੇ ਵੇਖ ਲੈਨੀ ਆ ਜੇ ਆ ਜਾਊਗਾ ਤਾਂ ਠੀਕ ਆ ਨਹੀਂ ਤੇ ਉਹਨੇ ਮੇਰੀ ਕਿਹੜੀ ਮੰਨਣੀ ਉਹਨੇ ਕਹਿਣਾ ਮੇਰਾ ਮੈਚ ਲੱਗਾ।
ਆ ਭਾਬੀ ਨੂੰ ਦਵਾਈ ਲਿਆ ਦੋ ਕਿੰਨੇ ਦਿਨ ਹੋ ਗਏ ਖੰਗਣ ਡਈ ਆ।
ਦਵਾਈ ਹੈਗੀ ਆ ਘਰ ਉਹ ਦੇ ਦੇਣੀ ਸੀ।
ਉਹਨਾਂ ਫਰਕ ਨਹੀਂ ਪੈਣ ਡਿਆ ਮੈਂ ਦਿੱਤੀ ਸੀ ਮੈਨੂੰ ਲੱਗਾ ਖਾ ਕੇ ਲਿਆ ਦੋ ਚੱਜ ਸਵਾਦ ਨਾਲ।
ਕੋਈ ਨੀ ਲਿਆ ਦਿੰਨੇ ਹੁਣ ਪ੍ਰਾਹੁਣੇ ਤੇ ਪਹਿਲਾਂ ਵੇਖ ਲਈਏ ਸਮਾਨ ਸਮੂਨ ਲੈ ਕੇ ਲਿਆਉਣ ਘਲਾਉਣਾ ਸੀ ਹੁਣ ਮੈਨੂੰ ਆਪ ਜਾਣਾ ਪੈਣਾ ਸਗੋਂ।
ਲੈ ਆਇਓ ਹੁਣ ਕੋਈ ਚੱਜ ਸਵਾਦ ਦੀ ਚੀਜ਼ ਲੈ ਆਇਓ ਅਗਲਿਆਂ ਨੇ ਪਹਿਲੀ ਵਾਰੀ ਖਣੀ ਆਉਣਾ ਵਾ।
ਚੰਗਾ ਭੈਣਾ ਕੀ ਲਿਆਵਾਂ ਇਹ ਦੱਸ ਦੇ।
ਪੁੱਛ ਲਓ ਭਾਬੀ ਨੂੰ ਕੀ ਕਹਿੰਦੇ ਆ ਲੈ ਆਓ।
ਮੇਰੀ ਗੱਲ ਸੁਣ ਸੁੱਖ ਐਨੀ ਤੈਨੂੰ ਖੰਘ ਆਉਣ ਡਈ ਆ ਉੱਥੇ ਦਵਾਈ ਪਈ ਆ ਖਾ ਲੈਣੀ।
ਖਾਧੀ ਤੇ ਹੈਗੀ ਮੰਮੀ ਇਹ ਸੁੱਕੀ ਜੀ ਖੰਘ ਆ ਨਾ ਇਹ ਨਹੀਂ ਕੁਝ ਪਤਾ ਲੱਗਣ ਦਿੰਦੀ।
ਐਦਾਂ ਕਰ ਮਾਸਾ ਕੁ ਹਨੇਰਾ ਹੁੰਦਾ ਵਾ ਨਾ ਉਹ ਤੇ ਚੁੱਡੂ ਜਿਹਾ ਹੁਣ ਜਿਉਂ ਗਿਆ ਵਾ ਉਹਨੇ ਆਉਣਾ ਨਹੀਂ ਆ ਸ਼ਾਮਾਂ ਕੁ ਜਿਹੀਆਂ ਨੂੰ ਮੈਂ ਤੈਨੂੰ ਲੈ ਜਾਊਂਗੀ ਚੰਗਾ। ਤੇ ਐ
ਕੋਈ ਨਹੀਂ ਮੰਮੀ ਲੈ ਜਿਓ ਇੰਜੈਕਸ਼ਨ ਲਵਾ ਲਿਆਇਓ ਫਿਰ ਨਹੀਂ ਤੇ।
ਠੀਕ ਆ ਹੁਣ ਜੇ ਤੇਰੀ ਮੰਮੀ ਨੇ ਆਉਣਾ ਵਾ ਨਾ ਐਦਾਂ ਕਰਦੀ ਆ ਮਠਿਆਈਆਂ ਮਠੂਈਆਂ ਲੈ ਆਉਣੀ ਤੇ ਠੰਡਾ ਠੁੰਡਾ ਲੈ ਆਉਣੀ ਹਨਾ ਫਿਰ ਮੈਨੂੰ ਆਪ ਹੀ ਜਾਣਾ ਪੈਣਾ ਵਾ।
ਮੇਰੀ ਗੱਲ ਸੁਣੋ ਮੰਮੀ ਤੁਹਾਨੂੰ ਦੱਸਿਆ ਤਾਂ ਹੈਗਾ ਮੇਰੀ ਮੰਮੀ ਨੂੰ ਤਾਂ ਸ਼ੂਗਰ ਹੀ ਬਹੁਤ ਆ ਉਹਨਾਂ ਨੇ ਕਿੱਥੋਂ ਖਾਣੀ ਹੈ ਮਠਿਆਈ?
ਫੇਰ ਵੀ ਹੁਣ ਸੁੱਚੇ ਮੂੰਹ ਥੋੜੀ ਘਲਾਉਣਾ ਵਾ।
ਉਹ ਨਹੀਂ ਖਾਣੀ ਐਵੇਂ ਤੁਸੀਂ ਲਿਆ ਕੇ ਰੱਖ ਛੱਡਣੀ ਜੇ ਬਾਅਦ ਚ ਤੁਸੀਂ ਵੀ ਨਹੀਂ ਖਾਣੀ ਤੇ ਮੈਂ ਤੇ ਉਦਾਂ ਨਹੀਂ ਠੀਕ ਤੇ ਮੈਂ ਵੀ ਨਹੀਂ ਖਾਣੀ ਪਈ ਰਹਿਣੀ ਮਠਿਆਈ। ਰਹਿਣ ਦੋ ਤੁਸੀਂ।
ਚੱਲ ਫਿਰ ਏਦਾਂ ਕਰ ਮੈਂ ਗੋਭੀ ਦੀ ਸਬਜ਼ੀ ਲੈ ਆਵਾਂ ਤੇ ਨਾਲ ਹੋਰ ਕੀ ਲਿਆਵਾਂ ਸ਼ਿਮਲਾ ਮਿਰਚ ਹੋਰ ਕੁਛ ਦੱਸ ਦੇ ਜੇ ਮਿਕਸ ਸਬਜ਼ੀ ਬਣਾਉਣੀ ਆ ਤੇ ਉਹ ਸਾਰਾ ਸਮਾਨ ਲਿਆਉਣੀ ਆ ਤੇ ਜੇ ਕੱਲੀ ਗੋਭੀ ਬਣਾਉਣੀ ਤੇ ਉਹ ਦੱਸ ਦੇ ਤੇ ਨਾਲ ਮਾਸਾ ਕੁ ਪਨੀਰ ਲੈ ਆਉਣੀ ਆ ਤੇ ਮਟਰਾਂ ਦੀ ਸਬਜ਼ੀ ਇੱਕ ਪਾਸੇ ਧਰ ਲਾ ਤੇ ਇੱਕ ਪਾਸੇ ਗੋਭੀ ਧਰ ਲਾ ਤੇ ਸੁੱਚੇ ਮੂੰਹ ਥੋੜੀ ਅਗਲਿਆਂ ਨੂੰ ਘਲਾਉਣਾ ਫਿਰ ਸਬ ਰੋਟੀ ਤੇ ਖਵਾ ਕੇ ਘਲਾਵਾਂਗੇ ਉਹ ਤਾਂ ਲੂਣ ਵਾਲੀ ਆ ਨਾ।
ਚਲੋ ਕੋਈ ਨਹੀਂ ਮੰਮੀ ਫਿਰ ਰੋਟੀ ਬਣਾ ਲੈਂਦੇ ਆ ਤੇ ਚਾਹ ਦਾ ਉਹਨਾਂ ਨੂੰ ਰਹਿਣ ਦਾਂਗੇ ਫਿਰ ਚਾਹ ਕੋਈ ਨਹੀਂ ਇਦਾਂ ਦਾਂਗੇ ਚਾਹ ਵੀ ਫਿੱਕੀ ਬਣਾਉਣੀ ਜੇ ਉਹ ਚ ਵੀ ਨਹੀਂ ਮਿੱਠਾ ਪਾਉਣਾ।
ਚੱਲ ਠੀਕ ਉਹਨਾਂ ਜੋਗੀ ਦੋ ਕੱਪ ਵੱਖਰੀ ਬਣਾ ਲਈ ਤੇ ਆਪਣੇ ਜੋਗੀ ਵੱਖਰੀ ਬਣਾ ਲਈ।
ਹਾਂਜੀ ਆਪਣੀ ਵੱਖਰੀ ਕਰ ਲਾਂਗੇ।
ਆਹ ਤੇ ਚੱਲ ਫਿਰ ਫਟਾਫਟ ਲਸਣ ਲੁਸਣ ਉਹਨਾਂ ਚ ਛਿੱਲ ਲਾ ਤੇ ਮੈਂ ਲੈ ਆਵਾਂ।
ਕੋਈ ਨਹੀਂ ਮੰਮੀ ਮੈਂ ਕਰਦੀ ਜੇ ਪਿਆਜ਼ ਪਿਊਜ਼ ਛਿੱਲ ਦਿੰਦੀ।
ਆਹ।
ਮੰਮੀ ਤੇ ਮੈਨੂੰ ਬੜੇ ਰਮਾਨ ਨਾਲ ਕਹਿ ਗਏ ਆ ਆਹ ਇੱਧਰ ਗੋਭੀ ਧਰ ਲਾ ਉੱਧਰ ਮਟਰ ਪਨੀਰ ਧਰ ਲਾ ਇੱਕ ਪਾਸੇ ਭੁਰਜੀ ਬਣਾ ਲਾ ਆਉਂਦਾ ਜਾਂਦਾ ਤੇ ਮੈਨੂੰ ਕੁਛ ਵੀ ਨਹੀਂ ਆ। ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਦਾਲ 'ਚ ਪਾਣੀ ਕਿੰਨਾ ਪਾਈਦਾ ਤੇ ਦਾਲ ਵਿੱਚ ਕਿੰਨੀ ਪਾਈਦੀ ਆ ਤੇ ਮੈਂ ਕੀ ਸਵਾਹ ਬਣਾਉਣਾ ਆਈ ਆ। ਕਹਿੰਨੀ ਆ ਮੰਮੀ ਨੂੰ ਵੀ ਰਹਿਣ ਤੋਂ ਉਹਨਾਂ ਨੇ ਰੋਟੀ ਵੀ ਨਹੀਂ ਖਾਣੀ ਉਹ ਤੇ ਉਦਾਂ ਵੀ ਡੈਡੀ ਮੇਰੇ ਦੇ ਵਿਚਾਰ ਮੈਂ ਕਹਿੰਦੀ ਪੁਰਾਣੇ ਆ ਵੀ ਧੀ ਦੇ ਘਰੋਂ ਰੋਟੀ ਰੂਟੀ ਨਹੀਂ ਖਾਈਦੀ। ਕਹਿ ਦਿੰਨੀ ਆ ਤੇ ਫਿਰ ਮੰਮੀ ਨੇ ਕਹਿਣਾ ਚਾਹ ਮੈਂ ਕਿਹਾ ਚੱਲ ਮੰਮੀ ਚਾਹ ਪਿਆਲ ਦਿੰਨੇ ਆ ਤੇ ਰੋਟੀ ਰਹਿਣ ਦਿੰਨੇ ਆ। ਹੋਰ ਮੈਂ ਕੀ ਕਹਿਣਾ ਕਿ ਤਰ੍ਹਾਂ ਆਪਣੀ ਜਾਨ ਤੇ ਬਚਾਵਾਂ ਹੋਰ ਨਾ ਹੋਵੇ ਮੈਂ ਪਾਣੀ ਘੱਟ ਤੇ ਦਾਲ ਵੱਧ ਪਾ ਕੇ ਤੇ ਸਾੜ ਪਵਾਂ ਦਾਲ ਵਿੱਚ ਤੇ ਮੇਰਾ ਭਾਂਡਾ ਅੱਜ ਹੀ ਭੰਨਿਆ ਜਾਏ। ਲੱਗਦੇ ਹੱਥੋਂ ਮੰਮੀ ਹੁਣੀ ਆਉਣ ਮੇਰੇ ਮਿਲਣ ਤੇ ਨਾਲੇ ਹੀ ਮੈਨੂੰ ਇਹ ਤੋਰ ਦੇਣ। ਭੈਣ ਜੀ ਆਪਣੀ ਕੁੜੀ ਨਾਲੇ ਲੈ ਕੇ ਜਾਓ ਸਾਡੇ ਕੋਲ ਨਹੀਂ ਰੱਖੀ ਜਾਂਦੀ। ਇੱਦਾਂ ਹੀ ਕਹਿੰਦੀ ਮੰਮੀ ਨੂੰ ਤੂੰ ਕਰਦ ਕੱਢੀ ਹੈ ਨਾ ਇੱਥੇ ਹੀ ਪਾ ਦੇ।
ਵੇਖ ਲੈ ਇਦਾਂ ਦੇ ਬੰਦੇ ਹੀ ਉਹ ਤਗੜੇ। ਆਂਦੇ ਨਾ ਤਗੜੇ ਬੰਦੇ ਦੇ ਤਗੜੇ ਕੰਮ ਕੋਈ ਵੇਖ ਲੈ ਬਾਹਰ ਜੀ ਪਰਿੰਦਾ ਨਹੀਂ ਦਿਖਣ ਡਿਆ।
ਚੱਲ ਸ਼ੁਕਰ ਵਾ ਸਾਡੀ ਕੁੜੀ ਸੌਖੀ ਰਹੂਗੀ ਹੋਰ ਕੀ ਚਾਹੀਦਾ ਵਾ।
ਮੈਨੂੰ ਲੱਗਦਾ ਇਹਨਾਂ ਨੇ ਏਸੀ ਛੱਡੇ ਹੋਣੇ ਤੇ ਬਸ ਪਏ ਲੰਮੇ।
ਚੱਲ ਚੰਗਾ ਅਸੀਂ ਵੀ ਸਗੋਂ ਘੜੀ ਬਹਿ ਜਾਂਗੇ ਏਸੀ ਥੱਲੇ। ਚੱਲ ਮਹਾਰਾਜ ਚੰਗਾ ਹੀ ਆ ਸੱਚੇ ਪਾਤਸ਼ਾਹ ਧੀ ਸੌਖੀ ਤੇ ਜਿੱਦਾਂ ਹੁੰਦੇ ਜੱਗ ਹੀ ਸੌਖਾ।
ਆਹੋ ਚਲੋ ਕੋਈ ਨੀ। ਵਧੀਆ ਵਧੀਆ।
ਭਾਬੀ ਕਿਸੇ ਦਿਨ ਆਪਾਂ ਬਾਜ਼ਾਰ ਚੱਲੀਏ ਤੇ ਤੁਹਾਨੂੰ ਵੀ ਏਦਾਂ ਕੁੜਤੇ ਵਗੈਰਾ ਲਿਆ ਦਿੰਨੇ ਆ ਗਰਮੀਆਂ 'ਚ ਕਿਹੜਾ ਸੂਟ ਪਾਏ ਜਾਂਦੇ ਆ।
ਹਾਂਜੀ। ਹਾਂ ਵੈਸੇ ਵੀ ਵਧੀਆ ਲੱਗਦੇ ਆ ਕੁੜਤੇ ਕੜਤੇ ਹਨਾ ਨਾਲ ਪਲਾਜ਼ੋ ਲੈ ਆਉਂਦੇ ਆ।
ਏਦਾਂ ਦੇ ਕੂਲੇ ਕੂਲੇ ਚ ਲਿਆ ਦਾਂਗੇ ਨਾ।
ਹਾਂ ਹਾਂਜੀ ਮੰਮੀ। ਨਹੀਂ ਪਹਿਲਾਂ ਤੁਸੀਂ ਬਾਜ਼ਾਰ ਹੀ ਚੱਲ ਜਾਓ ਹਾਂ ਹਾਸਲਾ ਵਾ ਬਾਅਦ ਚ ਕਰ ਲਿਓ। ਉਹ ਸਾਰਾ ਕੁਝ ਮੈਂ ਲਿਆ ਕੇ ਰੱਖ ਦਿੱਤਾ ਚਲੋ ਉੱਠ ਕੇ ਤੇ ਬਣਾਓ। ਕੋਈ ਨਹੀਂ ਮੰਮੀ ਬਣਾ ਲੈਂਦੇ ਆ ਫਿਰ ਕੀ ਆ।
ਕੋਈ ਨੀ ਕਾਹਲੀ ਕਾਹਦੀ ਕੱਟ ਵੱਢ ਕੇ ਬਣਾ ਲੈਨੇ ਆ ਘੜੀ ਬਹਿਣਾ ਖਲੋਣਾ
ਕੱਟ ਵੱਢ ਕੇ ਹੁਣ ਉਹਨਾਂ ਦੇ ਹੁੰਦਿਆਂ ਬਣਾਉਣੀਆਂ ਵਾ। ਉਹ ਡੈਡੀ ਸਤਿ
ਲਓ ਮੰਮੀ ਆ ਗਏ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਡੈਡੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਪੁੱਤ ਸਤਿ ਸ਼੍ਰੀ ਅਕਾਲ।
ਹਾਂਜੀ ਠੀਕ ਠਾਕ ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਠੀਕ ਠਾਕ ਪੁੱਤ?
ਹਾਂਜੀ ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਠੀਕ ਠਾਕ ਮੇਰਾ ਪੁੱਤ?
ਸੁੱਖ ਬਿਠਾ ਉੱਥੇ। ਹਾਂਜੀ ਮੰਮੀ ਠੀਕ ਜੀ।
ਘੁੱਟ ਘੁੱਟ ਮਿਲੋ ਮਾਵਾਂ ਧੀਆਂ।
ਚਲੋ ਆ ਜਾਓ ਮੰਮੀ ਉੱਧਰ ਆ ਜਾਓ। ਹਾਂਜੀ ਹੋਰ ਠੀਕ ਠਾਕ ਮੰਮੀ? ਠੀਕ ਆ।
ਆ ਫੜ ਲੈ ਫੜਾ ਦੇ ਆ ਸੁੱਖ ਨੂੰ।
ਆ ਲੈ ਲਓ। ਕੋਈ ਨਹੀਂ ਮੈਂ ਰੱਖ ਪਾਣੀ ਲਿਆਵਾਂ। ਹਾਂ ਲਿਆਓ।
ਭਾਬੀ ਤੁਸੀਂ ਜਾਓ ਉੱਥੇ ਬਹਿ ਜਾਓ ਆਪਣੀ ਮੰਮੀ ਨਾਲ ਲਾਗੇ ਤੇ ਮੈਂ ਪਾਣੀ ਲੈ ਆਉਣੀ ਆ।
ਚਲੋ ਰੱਖ ਲਓ ਫਿਰ ਫਰੂਟ ਫਿਰ ਮੈਂ ਬਹਿ ਜਾਣੀ ਮੰਮੀ ਨਾਲ।
ਆਹੋ ਤੁਸੀਂ ਬੈਠੋ ਜਾਓ ਖੜੇ ਹੋ।
ਤੇ ਚਾਹ ਵੀ ਰੱਖ ਲਈ ਫਿਰ ਨਾਲ ਹੀ।
ਕੋਈ ਨਹੀਂ ਮੈਂ ਲੈ ਆਉਣਾ ਸਾਰਾ ਕੁਝ ਤੁਸੀਂ ਬੈਠੋ।
ਚਲੋ ਠੀਕ ਹੈ। ਹੋਰ ਭੈਣ ਜੀ ਸਭ ਘਰ ਵਧੀਆ ਠੀਕ ਠਾਕ ਜੀ?
ਹਾਂ ਠੀਕ ਠਾਕ ਬੜੇ ਵਧੀਆ।
ਮਨਜੀਤ ਕਿੱਥੇ ਗਿਆ ਨੀ ਦਿਖਣ ਡਿਆ?
ਇੱਥੇ ਹੀ ਆ, ਕੋਈ ਨਹੀਂ ਆ ਜਾਂਦਾ ਵਾ।
ਅੱਛਾ।
ਅੱਛਾ ਅੱਛਾ।
ਹਾਂ ਜੀ ਤੇ ਨੀ ਲੱਗਦਾ ਹੋਣਾ ਸੁੱਖ ਤੋਂ ਬਗੈਰ ਹੁਣ।
ਬੜਾ ਮੁਸ਼ਕਲ ਟਾਈਮ ਕੱਢਣ ਡਏ ਆ ਤੇ।
ਬੜਾ ਕੇ
ਇਹ ਆ ਵੀ ਤੁਹਾਡਾ ਜੀ ਨਹੀਂ ਲੱਗਦਾ ਹੁਣ ਮੇਰਾ ਵਧੀਆ ਸਰ ਗਿਆ।
ਚੱਲ
ਆਹੋ ਤੁਹਾਡਾ ਤਾਂ ਸੂਤਰ ਆ ਗਿਆ
ਹਾਂ ਸੂਤਰ ਆ
ਚੰਗਾ ਹੋ ਗਿਆ।
ਚਲੋ ਦੋਵਾਂ ਦੀ ਆ ਗਈ ਘਰ ਤੇ ਹੁਣ ਸਾਡਾ ਤੇ ਵਿਹਲਾ ਹੀ ਹੋ ਗਿਆ ਘਰ ਇੱਕ ਹਿਸਾਬ ਦਾ ਕੇ।
ਗਿਆ। ਤੇ ਹੋਰ ਮੇਰਾ ਤਾਂ ਘਰ ਭਰ ਗਿਆ ਹੁਣ ਕੁੜੀ ਆ ਇਹ ਵਾ ਦੋਵੇਂ ਰਲ
ਆਹ ਇੱਕੋ ਜਿਹੇ ਨਿਆਣੇ।
ਮੈਂ ਨਾ ਘਰ ਹੀ ਇਹਨੂੰ ਸੁੰਨਾ ਸੁੰਨਾ ਲੱਗਣ ਡਿਆ ਇਹ ਤੋਂ ਬਗੈਰ ਤੇ।
ਏਦਾਂ ਹੀ ਆ ਧੀਆਂ ਤੋਂ ਬਗੈਰ ਫਿਰ ਘਰ ਸੁੰਨੇ ਹੋ ਜਾਂਦੇ ਆ ਕਿ।
ਹਾਂ ਬਿਲਕੁਲ ਬਿਲਕੁਲ।
ਆ ਲਓ ਮਾਸੀ ਜੀ ਪਾਣੀ।
ਜੇ ਆਖੀਦਾ ਦਿਹਾੜੀ ਰਹਿਣ ਵਾਲੀ ਆ ਜਾ ਤਾਂ ਵੀ ਕਹਿ ਦਿੰਦੀ ਨਹੀਂ ਅਜੇ ਮੈਂ ਨਹੀਂ ਆਉਣਾ ਮੰਮੀ ਇਹ ਨਹੀਂ ਆਉਣ ਦਿੰਦੇ ਮੰਮੀ ਆਂਦੇ ਠਹਿਰ ਕੇ ਚੱਲ ਜਿਓ। ਫੇਰ ਮੈਂ ਕਿਹਾ ਚੱਲ ਆਪਾਂ ਜਾਂਦੇ ਮਿਲ ਕੇ ਆਉਂਦੇ ਆ।
ਮ- ਉਹ ਮੇਰਾ ਜੀ ਨਹੀਂ ਹੁਣ ਕਰਦਾ ਘਲਾਉਣ ਨੂੰ ਫੇਰ ਅੱਗੇ ਸਾਰੀ ਉਮਰ ਤੁਹਾਡੇ ਕੋਲ ਹੀ ਰਹੀ ਹੈਗੇ ਨਾਲੇ
ਆਹੋ ਉਹ ਤੇ ਹੈ ਹੀ ਆ, ਪਰ ਭੈਣ ਜੀ ਹੌਲੀ ਹੌਲੀ ਮੁੜ ਕੇ ਜਿੱਦਾਂ ਆਂਦੇ ਹੁੰਦੇ ਆ ਵੀ ਜੀ ਲੱਗਦੇ ਆ ਇੱਕਦਮ ਤੇ ਹੁਣ ਧੀ ਪੁੱਤ ਜਦੋਂ ਛੱਡਿਆ ਜਾਵੇ ਨਾ ਫਿਰ ਬੜਾ ਔਖਾ ਜੀ ਲੱਗਦਾ।
ਲੱਗ ਜਾਂਦੇ ਆ। ਧੀਆਂ ਨਾਲ ਤੇ ਭੈਣ ਜੀ ਰੌਣਕਾਂ ਹੁੰਦੀਆਂ ਵਾ।
ਹੋਰ
ਹੁਣ ਤੁਸੀਂ ਵੀ ਇਹਦੇ ਮੂੰਹ ਵੱਲ ਹੀ ਵੇਖਣਾ ਸੀ।
ਹਾਂਜੀ।
ਹੋਰ ਪੁੱਤ ਤੂੰ ਠੀਕ ਵਾ?
ਹਾਂਜੀ ਡੈਡੀ ਜੀ ਵਧੀਆ ਤੁਸੀਂ ਦੱਸੋ ਕਾਰੋਬਾਰ ਵਧੀਆ ਚੱਲਦਾ?
ਚਲੋ ਫਟਾਫਟ ਹੁਣ ਚਾਹ ਬਣਾ ਲਓ।
ਬਹੁਤ ਵਧੀਆ ਪੁੱਤ।
ਕੋਈ ਗੱਲ ਨਹੀਂ ਮੈਂ ਰੱਖ ਲਈ।
ਇਹ ਤੇਰੇ ਤੋਂ ਬਿਨਾਂ ਕਾਰੋਬਾਰ ਸਾਡੇ ਕਿੱਦਾਂ ਚੱਲਣੇ? ਬਸ ਪਕਾ ਲਈਦੀਆਂ ਤੇ ਖਾ ਲਈਦੀਆਂ।
ਪੁੱਤ ਫਿੱਕੀ ਚਾਹ ਬਣਾਈ।
ਤੇ ਏਦਾਂ ਹੀ ਆ ਕੀ ਕਰਨਾ।
ਚਲੋ ਤੁਸੀਂ ਅਚਾਨਕ ਹੀ ਫੋਨ ਕੀਤਾ ਜੇ ਕਿਤੇ ਤੁਸੀਂ ਇਸ ਵਕਤ ਫੋਨ ਕਰਦੇ ਨਾ ਮਸਾ ਤੇ ਉਹ ਹੌਲੀ ਜੀ ਨਾ ਹੁਣੇ ਹਜੇ ਬਾਹਰ ਨਿਕਲ ਕੇ ਗਿਆ ਵਾ ਤੇ ਉਹ ਜਿੱਦਾਂ ਹਾਂਜੀ
ਅੱਛਾ। ਅੱਛਾ, ਮਨਜੀਤ? ਅੱਛਾ।
ਮੈਂ ਤੁਹਾਨੂੰ ਸਵੇਰ ਦੀ ਕਹਿਣ ਡਈ ਮੈਂ ਕਿਹਾ ਫੋਨ ਕਰ ਦੋ।
ਤੇ
ਤੇ ਮੈਂ ਕਿਹਾ ਚੱਲ ਘਰੇ ਹੀ ਰਹਿਣਾ ਵਾ ਉਹਨੇ ਕਿਹੜਾ ਕਿਤੇ ਜਾਣਾ ਵਾ।
ਆਂਦੇ ਘਰੇ ਹੀ ਹੁਣ।
ਨਹੀਂ ਰਹਿੰਦਾ ਤੇ ਘਰੇ ਹੀ ਆ ਕਰਦਾ ਤੇ ਚਲੋ ਕੁਛ ਵੀ ਨੀਗਾ
ਅੱਛਾ।
ਇੱਥੇ ਮੈਚ ਹੋਣ ਡੇ ਸੀ ਡੈਡੀ ਕਬੱਡੀ ਦੇ ਤੇ ਉਧਰ ਨੂੰ ਚੱਲ ਗਏ ਵੇਖਣ।
ਉਹ ਉਧਰ ਨੂੰ ਚਲ ਗਿਆ ਉਹ ਪਤਾ ਕੀ ਆ ਉਹ ਯਾਰਾਂ ਦੋਸਤਾਂ ਦੇ ਉਹਦੇ ਮੈਨੂੰ ਜ਼ਿਆਦਾ ਫੋਨ ਫਾਨ ਆ ਗਏ ਤੇ ਜਦੋਂ ਚੱਲ ਜਾਂਦਾ ਫਿਰ ਸ਼ਾਮਾਂ ਹੀ ਪਾ ਦਿੰਦਾ ਵਾ।
ਅੱਛਾ ਅੱਛਾ। ਚੱਲ ਅੱਛਾ ਕੋਈ ਨਹੀਂ ਫਿਰ ਕੀ ਆ।
ਤੇ ਹੁਣ ਭਾਵੇਂ ਮੁਲਾਕਾਤ ਤੁਹਾਡੀ ਉਹਦੇ ਨਾਲ ਹੋਵੇ ਹੀ ਨਾ।
ਹਾਂ।
ਆਹੋ ਉਹ ਦੂਜੇ ਪਿੰਡ ਚਲ ਗਿਆ ਨਾ, ਨਾਲੇ ਉੱਥੇ ਸ਼ੋਰ ਸ਼ਾਰ ਬੜਾ ਹੁੰਦਾ ਤੇ ਫਿਰ
ਅੱਛਾ।
ਠੀਕ ਠੀਕ।
ਫੋਨ ਲਾਏ ਦਾ
ਫੋਨ ਵੀ ਕੀਤਾ ਤੇ ਤਾਂ ਵੀ ਨੀ ਫਿਰ ਹਨਾ।
ਪਤਾ ਲੱਗਾ ਭਾਜੀ ਦਾ ਆਇਆ ਫੋਨ?
ਹੂੰ।
ਮੰਮੀ ਢੋਲ ਲਾ ਲਓ ਇੱਧਰ ਨੂੰ ਤੁਸੀਂ। ਹੋਰ ਡੈਡੀ ਸੁਣਾਓ ਤੁਹਾਡਾ ਜੀ ਲੱਗ ਗਿਆ ਜੀ?
ਤੋ
ਅਸੀਂ ਲੱਗਾ ਹੀ ਆ ਪੁੱਤ ਸਾਡਾ ਜੀ ਜੋ ਵੀ ਕਹੋ ਠੀਕ ਵਾ।
ਪਹਿਲਾਂ ਤੇ ਆ ਵੇ ਆਹ ਸੂਟ ਹੀ ਤੇਰਾ।
ਹਾਂ
ਆ ਗਰਮੀਆਂ ਵਾਲਾ। ਨੀਲਾ ਜਿਹਾ ਰੰਗ ਚੰਗਾ।
ਠੀਕ ਹਾਂ ਨਹੀਂ ਮੰਮੀ ਬਹੁਤ ਸੋਹਣਾ ਵਾ।
ਆਹ ਤੇਰੀ ਸੱਸ ਦਾ ਵਾ ਤੇ ਮੈਨੂੰ ਜੋ ਕੋਟਨ ਦਾ ਬੜਾ ਪਸੰਦ ਆਇਆ ਹੈਗਾ ਤੇ ਮਹਿੰਗਾ ਵਾ ਤਰ੍ਹਾਂ ਪਰ ਇਹ ਰੰਗ ਰੁੰਗ ਚੰਗਾ ਲੱਗਾ ਵੀ ਸੱਜ ਜਾਣਾ ਪਾ ਲੈਂਦੇ ਭੈਣ ਜੀ।
ਅੱਛਾ ਠੀਕ ਹੈ।
ਤੇ ਆਹ ਤੈਨੂੰ ਪੈਸੇ ਦਿੰਨੀ ਮੈਂ। ਸੂਟ ਤੇ ਮੈਂ ਲਿਆਉਣਾ।
ਪੈਸੇ ਜਾਣ ਲੱਗਿਆ ਦੇ ਦੀ ਕਿ।
ਨਹੀਂ ਨਹੀਂ ਕੋਈ ਨਹੀਂ ਮੈਂ ਨਾ ਓਦਾਂ ਮੈਂ ਕਿਹਾ ਸੀ ਰਾਜਵਿੰਦਰ ਦਾ ਵੀ ਸੂਟ ਖੜੂੰਗੀ।
ਮੰਮੀ ਚੱਲ ਜਾਣ ਲੱਗਿਆ ਬਾਹਰ ਫੜਾ ਦਿਓ।
ਫਿਰ ਮੈਂ ਨਿਆਣਿਆਂ ਦੇ ਕੀ ਪਤਾ ਪਸੰਦ ਆਉਂਦਾ ਕਿ ਨਹੀਂ ਚੱਲ ਕੋਈ ਨਹੀਂ ਆਹ ਨਾਲੇ ਮਨਜੀਤ ਦਾ 500 ਰੁਪਇਆ ਤੇ 500 ਰਾਜਵਿੰਦਰ ਦਾ।
ਤੇ ਤੁਸੀਂ ਕੋਈ ਨੀ ਮੰਮੀ ਜਾਣ ਲੱਗਿਆ ਉਹਨੂੰ ਹੀ ਬਾਹਰੇ ਫੜਾ ਦਿਓ ਹਾਂ।
ਕੋਈ ਗੱਲ ਨਹੀਂ ਇੱਥੇ ਵੀ ਇੱਕ ਹੀ ਗੱਲ ਵਾ ਤੇ ਪੁੱਤ ਤੂੰ ਮੈਨੂੰ ਇਹ ਸੁਣ ਝੂਠ ਨਾ ਬੋਲੀ ਦਿਲੋਂ ਦੱਸ ਹੁਣ ਸੱਚੀ ਗੱਲ ਵੀ ਤੇਰਾ ਜੀ ਲੱਗਾ ਵਾ।
ਹਾਂਜੀ। ਨਹੀਂ ਮੰਮੀ ਖੁਸ਼ ਵਾ।
ਘਰ ਪਰਿਵਾਰ ਚੰਗਾ ਵਾ।
ਨਹੀਂ ਮੰਮੀ ਦਾ ਵੀ ਸੁਭਾਅ ਬਹੁਤ ਸਭ ਤੋਂ ਵਧੀਆ ਸੁਭਾਅ ਤੇ ਡੈਡੀ ਮੈਨੂੰ ਨਨਾਣ ਦਾ ਲੱਗਾ ਈ।
ਅੱਛਾ।
ਮੰਮੀ ਇੰਨਾ ਸਾਥ ਦਿੰਦੀ ਆ ਨਾ ਕਿਤੇ ਉਦੋਂ ਦਾ ਮੈਨੂੰ ਉਹਨਾਂ ਨੇ ਭੁੰਜੇ ਪੈਰ ਨਹੀਂ ਪਾਉਣ ਦਿੱਤਾ ਹੈ ਬਹੁਤ ਵਧੀਆ।
ਹੂੰ। ਹੈ ਕਿੰਨਾ ਚਿਰ ਹੋ ਗਿਆ ਉਦੋਂ ਦਾ ਕੰਮ ਹੀ ਨਹੀਂ ਕਰਦੀ ਤੂੰ?
ਨਾ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਫੋਨ ਤੇ ਕਿ ਨਹੀਂ।
ਪੁੱਤ ਚੱਲ ਚੰਗਾ ਹੋ ਗਿਆ ਜੇ ਨਨਾਣ ਏਦਾਂ ਦੀ ਟੱਕਰੀ ਕਈ ਨਨਾਣਾਂ ਦੇ ਪੈਰ ਹੀ ਨਹੀਂ ਲੱਗਣ ਦਿੰਦੀਆਂ।
ਲੱਗਣ ਦਿੰਦੀਆਂ।
ਉਹਦਾ ਆਪਸ ਵਿੱਚ ਮੰਮੀ ਭੈਣ ਭਰਾਵਾਂ ਦੀ ਬੜੀ ਖੜਕਦੀ ਆ ਭੈਣ ਭਰਾਵਾਂ ਦੀ ਨਹੀਂ ਬਣਦੀ।
ਹੂੰ। ਅੱਛਾ।
ਉਹ ਭਾਵੇਂ ਲੜਾਈ ਝਗੜਾ ਕਰਦੇ ਰਹਿੰਦੇ ਆ ਪਰ ਮੇਰੇ ਨਾਲ ਬਹੁਤ ਵਧੀਆ ਮੇਰੇ ਨਾਲ ਬੜੀ
ਤੇ ਚੱਲ ਉਹ ਤਾਂ ਪਤਾ ਕੀ
ਚਲੋ ਹੱਸਦੇ ਖੇਡਦੇ ਹੋਣੇ ਆ ਦੋਵੇਂ।
ਹਾਂਜੀ।
ਨਹੀਂ ਉਹ ਭੈਣ ਭਰਾ ਜੋ ਮਰਜ਼ੀ ਲੜਨ ਭਿੜਨ ਤੂੰ ਨਹੀਂ ਕਿਸੇ ਨੂੰ ਮਾੜੀ ਚੰਗੀ ਕਹਿਣੀ ਚੰਗਾ।
ਹਾਂ। ਆ ਨਹੀਂ ਪੁੱਤ ਹਿੱਸਾ ਨਹੀਂ ਲਈਦਾ ਹੁੰਦਾ।
ਆਹ।
ਹਾਂ।
ਮੈਂ ਨਹੀਂ ਕੁਛ ਵੀ ਕਹਿੰਦੀ ਡੈਡੀ।
ਬਾਕੀ ਇਹ ਆ ਵੀ ਇਹਨੂੰ ਮਨਜੀਤ ਨੂੰ ਸਮਝਾਵੀਂ ਵੀ ਭੈਣਾਂ ਨਾਲ ਇਦਾਂ ਨਹੀਂ ਕਰੀਦਾ ਲੜੀਦਾ ਨਹੀਂ ਹੁੰਦਾ।
ਆਹ।
ਮੈਂ ਤੇ ਕਿਹਾ ਸੀ ਤੇ ਉਹ ਮੈਂ ਤੇ ਕਿਹਾ ਸੀ ਡੈਡੀ ਜੀ ਉਹਨੇ ਮੈਨੂੰ ਕਹਿਤਾ ਸੀ ਪਹਿਲੇ ਦਿਨ ਵੀ ਤੁਹਾਡੀ ਗੱਲ 'ਚ ਨਹੀਂ ਆਉਣਾ ਆਪਾਂ ਭੈਣ ਭਰਾਵਾਂ ਜੋ ਮਰਜ਼ੀ ਕਰੀਏ।
ਇਹ ਨਾ ਕਿ ਨਿੱਕੀ ਨਿੱਕੀ ਗੱਲ ਤੋਂ ਗੱਲ ਵੱਧ ਜਾਂਦੀ ਹੁੰਦੀ ਏ। ਹੂੰ।
ਕਈ ਵਾਰ
ਲੜੀਏ ਤੇ ਮੰਮੀ ਵੀ ਕਹਿੰਦਾ ਗੁੱਸੇ ਵਾਲੀ ਨਹੀਂ ਆ ਮੰਮੀ ਵੀ ਵਧੀਆ ਵਾ, ਬਹੁਤ ਵਧੀਆ ਮੰਮੀ। ਮੈਂ ਚੀਜ਼ ਮੰਗਦੀ ਨਹੀਂ ਪਹਿਲਾਂ ਹੀ ਮੰਮੀ ਵੀ ਨਹੀਂ ਕਹਿ ਦਿੰਦੇ ਆਹ ਚੀਜ਼ ਲੈ ਆ। ਆਹੋ।
ਅੱਛਾ ਆ ਮੈਂ ਵੇਖਣ ਡਈ ਫੋਨ ਤੇਰੇ ਹੱਥ 'ਚ ਉਹਨਾਂ ਲੈ ਕੇ ਦਿੱਤਾ ਵਾ?
ਆਹੋ ਇਹ ਜਿਹੜਾ ਮੰਮੀ ਕੋਲ ਨਹੀਂ ਤੇ ਮੰਮੀ ਦਾ ਬਾਹਰੋਂ ਦੂਜਾ ਆ ਗਿਆ ਹੋਰ 15 ਪ੍ਰੋ ਨਵਾਂ ਜਿਹੜਾ ਤੇ ਆ ਫਿਰ ਮੰਮੀ ਨੇ ਪਹਿਲਾਂ ਮੈਨੂੰ ਦੇ ਦਿੱਤਾ।
ਅੱਛਾ। ਚੱਲ ਚੰਗਾ ਹੋਇਆ ਕਿ ਤੇਰੀ ਧੀ ਸੁੱਖ ਰਵੇ ਸੁਖੀ ਰਵੇ ਬਾਬਾ।
ਆਹੋ। ਇਹ ਤੇ ਮੈਨੂੰ ਅਗਲੇ ਦਿਨ ਹੀ ਉਹਨਾਂ ਨੇ ਦੇ ਦਿੱਤਾ ਸੀ ਵੀ ਆਹ ਮੰਮੀ ਇਹਦੇ ਫੋਨ 'ਚ ਸਿਮ ਪਾ ਲਾ।
ਤੇ ਡੈਡੀ ਤੇਰੇ ਦਾ ਆਉਂਦਾ ਵਾ ਫੋਨ?
ਹਾਂਜੀ ਡੈਡੀ ਹੁੰਦਾ ਠੀਕ ਠਾਕ ਵਾ।
ਠੀਕ ਵਾ ਤੇਰੇ ਨਾਲ ਕਰਦੇ ਹੁੰਦੇ ਗੱਲ?
ਵੀਡੀਓ ਕਾਲ ਕਰਦੇ ਹੋਣੇ।
ਹਾਂਜੀ ਨਹੀਂ ਬੜੇ ਵਧੀਆ ਵਾ। ਉਹ ਸਗੋਂ ਕਹਿਣ ਡਏ ਸੀ ਉਹਨਾਂ ਨੇ ਪੈਸੇ ਸੁਨਿਆਰੇ ਨੂੰ ਪਾਏ ਆ।
ਅੱਛਾ। ਅੱਛਾ।
ਸਾਬੀ ਨੇ ਕਿਹਾ ਸੀ ਵੀ ਮੈਂ ਸੋਨੇ ਦੀ ਚੂੜੀਆਂ ਬਣਾ ਕੇ ਦੇਣੀਆਂ ਸੁੱਖ ਨੂੰ।
ਹੂੰ।
ਤੇ ਕਹਿੰਦੇ ਜਦੋਂ ਮਰਜ਼ੀ ਲੈ ਆਓ ਜਾ ਕੇ ਪੈਸੇ ਤੁਹਾਡੇ ਜਮਾ ਵਾ।
ਮੈਂ ਨਾ ਸ਼ੁਕਰ ਆ ਮਾਲਕ ਦੀ ਘੜੀ ਨੂੰ ਦਵਿੰਦਰ।
ਇਹੋ ਕੁਛ ਹੀ ਆਖੀਦਾ ਵਾ ਵੀ ਧੀਆਂ ਸੌਖੀਆਂ ਚਾਹੀਦੀਆਂ ਵਾ।
ਸੀਸਾਂ ਦਈਏ ਇਹੋ ਸੀਸਾਂ ਦਈਏ ਰਘਬੀਰ ਵਿਚੋਲੇ ਨੂੰ।
ਹਾਂ ਸਹੀ ਗੱਲ
ਹਾਂ।
ਜਿੰਨੇ ਆ ਰਿਸ਼ਤੇ ਜੋੜਿਆ ਇਦਾਂ ਲੱਭਦੇ ਆ ਕਿਤੇ ਕਰਮਾਂ ਨਾਲ ਹੀ ਲੱਭਦਾ ਵਾ
ਵਾ।
ਮੇਰੀ
ਰਿਸ਼ਤਾ।
ਕਿੱਦਾਂ ਆਈ
ਗੱਲ ਗੱਲ ਸੁਣੋ ਵਿਚੋਲੇ ਦੀ ਗੱਲ ਛੱਡੋ ਪਹਿਲਾਂ ਮੇਨ ਗੱਲ ਤੇ ਆਓ ਵੀ ਮੇਰੀ ਜੇ ਸੱਸ ਤੁਹਾਨੂੰ ਹੁਣ ਰੋਟੀ ਵੱਲੋਂ ਕਹੂਗੀ ਨਾ ਖਾਣੀ ਨਹੀਂ ਜੇ ਤੁਸੀਂ।
ਹਾਂ।
ਆਪੇ ਹੀ ਭਾਂਡੇ ਮਾਂਜੀ ਜਾਨੀ ਆ ਤੇ ਹਜੇ ਸਬਜ਼ੀ ਨੂੰ ਤੜਕਾ ਲਾਉਣ ਵਾਲਾ ਉਹ ਕਦੋਂ ਦੀ ਆਪਣੇ ਮਾਂ ਪਿਓ ਲਾਗੇ ਬੈਠੀ ਉਹਨਾਂ ਨੂੰ ਕਿਹਾ ਤੜਕਾ ਤੁੜਕਾ ਲਾ ਆਣ ਕੇ।
ਉਹ ਮੰਮੀ ਕੋਈ ਨਹੀਂ ਕਰ ਲੈਂਦੋ ਗੱਲਾਂ ਬਾਤਾਂ ਮੈਂ ਤੜਕਾ ਲਾ ਲੈਂਦੀ ਸਬਜ਼ੀ ਨੂੰ ਆਹ ਭਾਂਡੇ ਧੁੱਪ ਗਏ ਤੇ ਮੈਂ ਮਿੰਟੋ ਮਿੰਟ ਤੜਕਾ ਲਾ ਲੈਣਾ ਵਾ।
ਨਹੀਂ ਸਾਰਾ ਕੁਝ ਤੂੰ ਆਪ ਹੀ ਕਰੀ ਜਾਨੀ ਇੰਨੀ ਵੀ ਨਾ ਫੁੱਲਾਂ ਜ਼ਿਆਦੀ ਉਹਨੂੰ ਬਣਾ ਉਹਨੇ ਬਹਿ ਕੇ ਖਾਇਆ ਕਰਨੀ ਆ ਤੇ ਸਾਨੂੰ ਕੰਮ ਕਰਨਾ ਪਿਆ ਕਰਨਾ ਵਾ।
ਉਹ ਜਦੋਂ ਮੰਮੀ ਸਿਰ ਪੈ ਗਈ ਆਪ ਹੀ ਕਰਨਾ ਪਿਆ ਕਰਨਾ ਸਾਡੇ ਮੈਂ ਵੀ ਚੱਲ ਨਵੀਂ ਨਵੀਂ ਆ, ਕੋਈ ਗੱਲ ਨਹੀਂ ਕਰ ਲੈਣੀ ਆ।
ਉਹਨੂੰ ਮੈਂ ਘਲਾਉਣੀ ਆ ਨਾ ਉਹਨੂੰ ਮੈਂ ਕਹਿੰਦੀ ਇੱਕ ਸਬਜ਼ੀ ਨੂੰ ਤੜਕਾ ਲਾ ਇੱਕ ਨੂੰ ਫਿਰ ਤੂੰ ਲਾ ਦੇ ਲਾਗੇ ਫਿਰ ਟਾਈਮ ਤੇ ਅੱਗੇ ਬੜਾ ਹੋ ਗਿਆ ਕਦੋਂ ਦੀਆਂ ਮੈਂ ਚੀਜ਼ਾਂ ਲਿਆ ਕੇ ਰੱਖੀਆਂ ਵਾ।
ਚੱਲ ਕਹਿ ਦੋ ਫਿਰ ਉਹ ਤਾਂ ਮੈਂ ਤਾਂ ਲਾ ਹੀ ਲੈਣਾ ਸੀ ਮੰਮੀ ਵੀ ਐਵੇਂ ਹੀ ਬਸ। ਬੈਠੀ ਚੱਲ ਵਿਚਾਰੀ ਆਪਣੀ ਮਾਂ ਕੋਲ ਬੈਠੀ ਆ ਕੋਈ ਗੱਲ ਨਹੀਂ।
ਪੁੱਤ ਅਸੀਂ ਤੇ ਰੋਟੀ ਖਾ ਕੇ ਆਏ ਆ ਕੋਈ ਗੱਲ ਨਹੀਂ ਅਸੀਂ ਕਿਹੜੇ ਭੁੱਖੇ ਆਏ ਰੋਟੀ ਦੇ ਪੁੱਤ।
ਅਸੀਂ ਖਾ ਕੇ ਆਏ ਆ ਕਿ ਨਹੀਂ ਕੋਈ ਗੱਲ ਨਹੀਂ
ਪਤਾ ਤੁਸੀਂ ਕਹਿ ਦਿਓ ਕਿ ਧੀ ਦੇ ਘਰੋਂ ਰੋਟੀ ਨਹੀਂ ਖਾਈਦੀ। ਉਹ ਮੈਨੂੰ ਲਾਉਣ ਡਈ ਸੀ ਮੰਮੀ ਰੋਟੀ ਪਾਣੀ ਬਣਾਉਣ ਤੇ ਮੈਨੂੰ ਤੁਹਾਨੂੰ ਪਤਾ ਦਾਲ ਦਾ ਪਤਾ ਕਿੰਨਾ ਪਾਣੀ ਪਾਉਣਾ ਤੇ ਕਿੱਦਾਂ ਬਣਾਉਣੀ ਭੁਰਜੀ ਭਰਜੀ ਜੀ ਪਨੀਰ ਦੀ।
ਚੱਲ ਪੁੱਤ ਅਸੀਂ ਤੇ ਰੋਟੀ ਨਹੀਂ ਖਾਂਦੇ ਕੋਈ ਨਹੀਂ ਆਖੀਦਾ ਵੀ ਸਿੱਖ ਲਾ।
ਉਦੋਂ ਤਾਈਓ ਤੇ ਤੈਨੂੰ ਆਖੀਦਾ ਸੀ ਵੀ ਸਿੱਖ ਲਾ ਸਿੱਖ ਲਾ ਨਹੀਂ ਸਿੱਖ ਲਾ।
ਉਦੋਂ ਸੁੱਤੀ ਨਹੀਂ ਪੁੱਤ ਉੱਠਦੀ ਹੁੰਦੀ ਤੂੰ।
ਤੇ ਜਦੋਂ ਤੁਸੀਂ ਕਹਿੰਦੇ ਉਦੋਂ ਡੈਡੀ ਕਹਿੰਦੇ ਹੁੰਦੇ ਮੇਰੀ ਛਿੰਦੀ ਧੀ ਰਹਿਣ ਦੇ ਸਾਰੀ ਉਮਰ ਕੰਮ ਹੀ ਕਰਨਾ ਵਾ।
ਤੇ ਹੁਣ ਡੈਡੀ ਨੇ ਸੁਣ ਕੇ ਗੱਲਾਂ ਹੁਣ ਆਖਦਾ ਦੂਜੇ ਰੋਗ ਹੋ ਗਿਆ ਕਿ ਨਹੀਂਗਾ ਕੀ ਬੰਦਾ ਕਰੇ ਹੁਣ?
ਹਾਂ ਉਦੋਂ
ਐਦਾਂ ਵੀ ਨਹੀਂ ਹੋਣੀ ਚਾਹੀਦੀ।
ਨਹੀਂ ਉਸ ਤਰ੍ਹਾਂ ਸਿੱਖਣਾ ਚਾਹੀਦਾ ਸੀ।
ਕੋਈ ਨਹੀਂ ਡੈਡੀ ਮੈਂ YouTube ਤੇ ਅੱਜ ਕੱਲ੍ਹ ਸਾਰਾ ਕੁਝ ਆਉਂਦਾ ਮੈਂ ਸਿੱਖ ਲੂੰਗੀ।
ਸਿੱਖ ਲੇਂਗੀ ਨਾ ਜਦੋਂ ਕੁੜੀ ਕੰਮ ਕਰਦੀ ਮੰਮੀ ਤੇਰੀ ਕੰਮ ਕਰਦੀ ਆ ਉਹਨਾਂ ਨੇ ਵਿਚਾਰੀਆਂ ਨੇ ਕਹਿਣਾ ਕਹਿਣਾ ਵੀ ਚੱਲ ਸਾਡੀ ਛਿੰਦੀ ਆ ਨਾ ਕੰਮ ਕਰੇ ਪਰ ਤੂੰ ਆਪੋ ਅਕਲ ਕਰ ਤੂੰ ਉੱਠ ਕੇ ਨਾਲ ਲੱਗਿਆ ਕਰ ਵੇਖਿਆ ਕਰ।
ਹੂੰ ਕੋਈ ਗੱਲ ਨਹੀਂ ਮੰਮੀ ਮੈਂ ਲਾਗੇ ਖਲੋ ਜਿਆ ਕਰੂੰਗੀ ਵੇਖ ਲਿਆ ਕਰਾਂਗੀ ਕੰਮ ਕਾਰ ਕਰਦੇ।
ਆਹੋ ਤੇ ਕੋਈ ਨਹੀਂ ਅਸੀਂ ਬਸ ਹੁਣ ਚੱਲ ਜਾਣਾ ਵਾ ਛੇਤੀ।
ਚਾਹ ਪਾਣੀ ਪੀ ਲਿਆ ਵਾ ਕੋਈ ਗੱਲ ਨਹੀਂ ਗੀ
ਹਾਂ।
ਹੂੰ
ਤੇ ਬਸ ਹੁਣ ਅਸੀਂ ਚਲੇ ਜਾਣਾ ਹੁਣ ਘਰ ਬਾਹਰ ਵੀ ਵੇਖਣਾ ਜਾ ਕੇ ਅਸੀਂ ਆਪਣਾ ਵੀ।
ਬੂਹਾ ਮਾਰ ਕੇ ਪੁੱਤ ਆਏ ਆ ਇੰਨਾ ਚਿਰ ਰਿਆਂ ਸਰਦਾ ਵੀ ਨਹੀਂਗਾ ਤੈਨੂੰ ਪਤਾ ਵਾ ਤੇ ਮੇਰਾ ਤੇ ਜੀ ਨਹੀਂ ਲੱਗਣ ਡਿਆ ਤੇ ਮੈਂ ਕਿਹਾ ਚੱਲ ਕੋਈ ਨਹੀਂ ਮਿਲ ਕੇ ਆਈਏ ਕੁੜੀ ਨੂੰ।
ਨਹੀਂ ਚੱਲ ਚੰਗਾ ਕੀਤਾ ਮੰਮੀ ਤੁਸੀਂ ਆ ਗਏ।
ਆਹੋ ਤੇ ਆ ਹੁਣ ਵਿਸਾਖੀ ਆਈ ਸੰਗਰਾਂਦ ਤੇ ਮੈਂ ਕਿਹਾ ਚੱਲ ਗਰਮੀਆਂ ਵਾਲਾ ਇੱਕ ਸੂਟ ਦੇਵਨੀ ਆ ਹੁਣ ਜਦੋਂ ਫੇਰ ਮਿਲਣ ਆਏਂਗੇ ਤੈਨੂੰ ਮੈਂ ਹੋਰ ਬਣਾ ਦੂੰਗੀ।
ਕੋਈ ਨਹੀਂ ਮੈਂ ਮੰਮੀ ਨੂੰ ਦੇ ਦੂੰਗੀ ਉਹਨਾਂ ਦਾ ਸੂਟ ਆਪਣਾ ਮੈਂ ਵੇਖ ਲੂੰਗੀ।
ਆਹੋ ਤੇ ਚੱਲੀਏ ਫਿਰ ਹੁਣ ਪੁੱਤ ਕਵੇਲਾ ਹੋ
ਆਹ
ਮੈਂ ਤੇ ਆਨੀ ਬਹਿ
ਗਿਆ।
ਨਹੀਂ ਨਹੀਂ
ਜਾਂਦੇ ਆ ਮੰਮੀ।
ਨਹੀਂ ਹੁਣ ਬਥੇਰਾ ਬਹਿ ਲਿਆ ਬਥੇਰਾ ਬਹਿ ਲਿਆ ਵਾ ਚਲੋ।
ਪੁੱਤ ਹਮ ਜਾਂਦੇ ਹੁਣ। ਤੇ ਏਦਾਂ ਗੱਲ ਸੁਣ ਅਸੀਂ ਤੇ ਤੈਨੂੰ ਸਗੋਂ ਦੱਸਣਾ ਸੀ ਮੰਮੀ ਤੇਰੀ ਨੇ ਹਜ਼ੂਰ ਸਾਹਿਬ ਚਲੇ ਜਾਣਾ ਵਾ।
ਹਾਂਜੀ ਡੈਡੀ।
ਤੇ
ਅੱਛਾ ਮੰਮੀ ਹਜ਼ੂਰ ਸਾਹਿਬ ਚੱਲੇ ਆ।
ਆਹੋ।
ਆਹ ਤੇ ਤੂੰ ਤੇ ਮਨਜੀਤ ਆ ਜਾਓਗੇ ਸਾਡੇ ਕੋਲ ਕਿ ਜਾਂ ਮੰਮੀ ਨੂੰ ਪੁੱਛਣਾ ਪਊਗਾ।
ਮੰਮੀ ਨੂੰ ਪੁੱਛ ਲਿਓ ਉਦਾਂ ਤਾਂ ਇੱਥੇ ਵੀ ਨਹੀਂ ਦਾ ਨਹੀਂ ਪਤਾ।
ਤੇ ਮੇਰਾ ਇਰਾਦਾ ਮੇਰੀ ਪੁੱਤ ਰੋਟੀ ਕਿਹਨੇ ਪਕਾਉਣੀ ਮੇਰਾ ਇਰਾਦਾ ਚੱਲ ਤੁਸੀਂ ਭਾਵੇਂ ਦੋਵੇਂ ਹੀ ਆ ਜਿਓ ਤੇ ਉੱਥੇ ਰਹਿ ਪਿਓ ਜਿੰਨੇ ਦਿਨ ਇਹਨੇ ਰਹਿਣਾ ਉੱਥੇ ਉੱਥੇ ਰਹਿ ਪਿਓ।
ਚਲੋ ਕੋਈ ਨਹੀਂ ਮੈਂ ਮੰਮੀ ਨਾਲ ਗੱਲ ਕਰਕੇ ਤੁਹਾਨੂੰ ਦੱਸ ਦੂੰਗੀ ਫਿਰ।
ਆਹ ਆਹ ਦੱਸਦੀ ਏਦਾਂ ਕਰਦੀ।
ਹਾਂ ਮੈਂ ਮੰਮੀ ਨਾਲ ਗੱਲ ਕਰਕੇ ਤੁਹਾਨੂੰ ਦੱਸ ਦੂੰਗੀ।
ਆਹ।
ਫੇਰ ਕੰਧੀ ਬਰੂਹੀ ਲੱਗਦੇ ਫਿਰਨਗੇ ਕਦੀ ਕਿਸੇ ਕੋਲ ਰੋਟੀ ਮੰਗਣਗੇ ਕਦੀ ਕਿਸੇ ਕੋਲ ਤੇ ਬੁਰੇ ਲੱਗੀਦਾ ਵਾ।
ਵੀ ਆਹ ਚੱਲ ਆ ਚਲੀਏ।
ਚਲੋ ਕੋਈ ਨਹੀਂ ਮੰਮੀ ਨਾਲ ਦੱਸ ਦੂੰਗੀ ਗੱਲ ਕਰਕੇ ਮੈਂ।
ਆਹੋ। ਚਲੋ।
ਤੁਸੀਂ ਕਿੱਥੇ ਤੁਰ ਪਏ ਆ?
ਚੱਲੇ ਹੁਣ।
ਨਹੀਂ ਜਾਣਾ ਨਹੀਂ ਰੋਟੀ ਪੱਕਣ ਲੱਗੀ ਆ। ਇੱਕ ਸਬਜ਼ੀ ਨੂੰ ਤੜਕਾ ਲੱਗ ਗਿਆ ਦੂਜੀ ਨੂੰ ਆ ਬਸ ਇਹਨੂੰ ਮੈਂ ਸੱਦਣ ਹੀ ਆਈ।
ਨਹੀਂ ਭੈਣ ਜੀ।
ਪੁੱਤ ਲਾ ਤੜਕਾ ਜਾ।
ਨਹੀਂ ਭੈਣ ਜੀ ਮੇਰੀ ਸੁਣੋ ਗੱਲ ਆਵੇ ਕਿੰਨਾ ਕੋ ਖਾ ਲਿਆ ਹੁਣ ਮਾਸਾ ਭੁੱਖ ਨਹੀਂ ਸੁੱਖ ਵੇਖ ਲਾ ਹੁਣ ਨਹੀਂ ਜੀ ਕਰਦਾ।
ਪਤਾ ਕੀ ਗੱਲ ਹੁਣ ਨੀ ਗਾ ਦਿਲ ਕਰਦਾ ਤੇ ਵੇ ਕਿੰਨਾ ਕੁ ਖਾਦਾ ਵਾ ਰੋਟੀ ਸਵੇਰੇ ਖਾ ਕੇ ਆਏ ਅਸੀਂ।
ਮਿੱਠਾ ਤੁਸੀਂ ਨਹੀਂ ਖਾਦਾ ਆਹ ਜਿਹੜੇ ਦੋ ਪਕੌੜੇ ਤੁਸੀਂ ਖਾਦੇ ਮਿੱਠਾ ਤੁਸੀਂ ਨਹੀਂ ਖਾਦਾ ਕੁਛ।
ਇਹ ਕਹਿ ਦਿੰਦੇ ਆ ਧੀ ਦੇ ਘਰ ਦਾ ਜ਼ਿਆਦਾ ਖਾਣਾ ਨਹੀਂ ਅੱਗੇ ਤੁਸੀਂ ਬੜਾ ਕੁਝ ਖਵਾਲ ਦਿੱਤਾ ਵਾ।
ਕੋਈ ਗੱਲ ਨਹੀਂ ਫੇਰ ਕੀ ਆ ਤੀ ਹੁਣ ਨਾਲੇ ਤੁਹਾਡੇ ਵਾਸਤੇ ਮੰਮੀ ਹੁਣੀ ਸੂਟ ਲਿਆਏ ਤੇ ਆ 500 ਰੁਪਈਆ ਰਾਜਵਿੰਦਰ ਦਾ ਜੀ ਤੇ ਆ ਸਾਬੀ ਦਾ 500 ਰੁਪਈਆ ਰੱਖ ਲਓ।
ਨਹੀਂ ਨਹੀਂ ਹੁਣ ਚੱਲੀਏ ਕੋਈ ਗੱਲ ਨਹੀਂ।
ਨਹੀਂ ਨਹੀਂ ਮੈਂ ਨਹੀਂ ਇੰਨੇ ਪੈਸੇ ਭੈਣ ਜੀ ਲੈਣੇ।
ਕੋਈ ਨਹੀਂ ਕੋਈ।
ਨਹੀਂ ਉਹ ਤੁਸੀਂ ਬਥੇਰੇ ਘਰ ਵਿਹਾਰ ਕਰਤੇ ਹੁਣ ਨਹੀਂ।
ਨਹੀਂ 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 ਕੋਈ ਨਹੀਂ ਕੋਈ ਨਹੀਂ ਇੰਨਾ ਕੁ ਅਸੀਂ ਕੀ ਦੇਣ ਜੋਗੇ ਆ ਇਹੋ ਕੁਛ ਹੀ।
ਥੋੜੇ ਆ ਕੋਈ ਨੀ। ਚਲੋ ਕਿੱਥੇ ਰਾਜਵਿੰਦਰ ਆ ਜਾਓ ਰਾਜਵਿੰਦਰ।
ਨਾਲੇ ਤੁਸੀਂ ਉਸੇ ਵੇਲੇ ਉੱਠ ਕੇ ਤੁਰ ਪਏ ਮੈਨੂੰ ਨੀ ਮਾਸਾ ਵੀ ਚੰਗਾ ਲੱਗਣ ਡਿਆ।
ਨਹੀਂ ਨਹੀਂ ਕੋਈ ਗੱਲ ਨਹੀਂ ਉਹ ਨਹੀਂ ਨਹੀਂ ਕੋਈ ਗੱਲ ਨਹੀਂ ਭੈਣ ਜੀ।
ਨਹੀਂ ਕੋਈ ਨਹੀਂ
ਸਬਜ਼ੀ ਨੂੰ ਤੜਕਾ ਲੱਗਾ ਆਟਾ ਗੁੱਝਾ ਵਾ।
ਕਿਸੇ ਚੀਜ਼ ਦੀ ਲੋੜ ਨਹੀਂ ਭੈਣ ਜੀ ਨੂੰ ਘਰ ਜਾ ਕੇ ਵੇਖੀਏ ਬੂਹੇ ਮਾਰ ਕੇ ਆਏ ਸਵੇਰ ਦੇ।
ਤੇ ਇਹ ਆ ਵੀ ਤੁਹਾਡੇ ਨਾਲ ਲੱਗੇ ਸੀ ਗੱਲ ਕਰਨ ਵੀ ਇਹਨੇ ਜਾਣਾ ਵਾ ਹਜ਼ੂਰ ਸਾਹਿਬ ਤੇ ਸੁੱਖ ਨੂੰ ਘਲਾ ਦੋਗੇ ਥੋੜੇ ਕੁ ਦਿਨ?
ਹਾਂਜੀ। ਅੱਛਾ।
ਜੇ ਸਾਬੀ ਨੇ ਵੀ ਆਉਣਾ ਤੇ ਚੱਲ ਦੋਵੇਂ ਰਹੀ ਜਾਣਗੇ ਮੈਂ ਫਿਰ ਘਰ ਇਕੱਲਾ ਮੇਰੀ ਰੋਟੀ ਦਾ।
ਕੋਈ ਨੀ ਭਾਜੀ ਮੈਂ ਘਰ ਸਲਾਹ ਕਰਕੇ ਨਾ ਸਾਬੀ ਦੇ ਨਾਲ ਤੇ ਕੋਈ ਨੀ ਘਲਾ ਦਾਂਗੇ।
ਆ ਸਲਾਹ ਕਰਕੇ ਹਾਂ।
ਹਾਂ ਮੈਂ ਸਾਬੀ ਆ ਜਾਏ ਫਿਰ ਸਾਬੀ ਨੂੰ ਵੀ ਤੇ ਪੁੱਛਣਾ ਨਾ।
ਚਲੋ ਠੀਕ ਆ।
ਆਹੋ ਇਹ ਤੇ ਹੈ ਵਾ
ਹਾਂ।
ਹਾਂ।
ਭੈਣ ਜੀ ਹੁਣ ਇਕੱਲੇ ਜਾਣੇ ਕਿੱਥੇ ਕੰਧੀ ਬਰੂਹੀ ਲੱਗਦੇ ਰਹਿਣਗੇ ਚਲੋ ਇੱਥੇ ਹੀ ਆ।
ਕਿੱਥੇ ਆ ਰਾਜਵਿੰਦਰ ਕਿੱਥੇ ਆ?
ਇੱਥੇ ਹੀ ਆ ਕੋਈ ਨੀ ਆ ਜਾਊਗੀ।